ਇੱਕ ਬੱਚੀ Amritdhari ਹੈ ਜੀ, ਉਹਨੇ ਐਮ ਬੀ ਬੀ ਐਸ ਕੀਤੀ ਹੈ, ਡਾਕਟਰ ਲੱਗੀ, ਉਹਨੇ ਐਮ ਐਸ ਕਰਨੀ। ਉਹ ਰੋ ਪਈ, ਕਹਿੰਦੀ, ਭਾਈ ਸਾਹਿਬ, ਮੈਂ ਤੇ ਛੱਡ ਹੀ ਦੇਣਾ। ਕਿਉਂ ਬੇਟਾ? ਕਹਿਣ ਲੱਗੀ, ਮਾਂ ਪਿਓ Amritdhari ਸੀ, ਘਰ ਵਿੱਚ ਸੁਰੱਗੀ ਸੀ, ਮੈਨੂੰ ਸਤਿਗੁਰ ਨੇ ਕਿਰਪਾ ਕੀਤੀ, ਮੈਂ ਡਾਕਟਰ ਬਣ ਗਈ। ਮਨ 'ਚ ਭਾਵਨਾ, ਰੋਟੀ ਦਾ ਗੁਜ਼ਰਾਨ ਵੀ ਚੱਲਣਾ, ਪਰ ਮੈਂ ਸੇਵਾ ਕਰਨੀ ਮਨੁੱਖਤਾ ਦੀ। ਪਰ ਜਿਹੜੇ ਹਸਪੀਟਲ ਵਿੱਚੋਂ ਬੱਚੀ ਨੂੰ ਡਿਊਟੀ ਮਿਲੀ, ਤੁਸੀਂ ਹੈਰਾਨ ਹੋਵੋਗੇ, ਹਸਪੀਟਲ ਦਾ ਹੈੱਡ ਕਹਿੰਦਾ, ਭਾਵੇਂ ਮਰੀਜ਼ ਬਿਲਕੁਲ ਸਹੀ ਹੋਵੇ, ਤੈਨੂੰ ਤਾਂ ਜੌਬ ਤੇ ਰੱਖਣਾ, ਸਾਰੇ ਡਾਕਟਰ ਕੋਲ ਆਪਰੇਸ਼ਨ ਕਰਾਉਣਾ, ਆਪਰੇਸ਼ਨ ਲਿਖੋ। ਉਹ ਕਹਿੰਦੀ, ਬੱਚਾ ਵੀ ਸਹੀ ਹੁੰਦਾ ਹੈ, ਮਾਂ ਵੀ ਸਹੀ ਹੈ, ਪਰ ਮਜਬੂਰਨ ਸਾਤੋਂ ਉਹ ਡਾਕਟਰ ਹਸਪੀਟਲਾਂ ਦੇ ਹੈੱਡ ਕਰਾਉਂਦੇ ਨੇ, ਕਹੋ ਆਪਰੇਸ਼ਨ ਹੋਣਾ। ਕਿਉਂ? ਉਹਨਾਂ ਦਾ ਲੱਖ ਰੁਪਈਆ ਤਾਂ ਬਣਨਾ। ਉਹ ਚੰਗੀ ਭਲੀ ਮਾਈ ਦਾ ਪੇਟ ਵੱਢ ਕੇ ਉਹਨੂੰ ਰੋਗੀ ਬਣਾ ਦਿੰਦੇ ਨੇ। ਉਹਨਾਂ ਨੂੰ ਸਾਡੇ ਨਾਲ ਕੀ ਮਤਲਬ? ਉਹਨਾਂ ਨੂੰ ਪੈਸੇ ਨਾਲ ਮਤਲਬ। ਉਹ ਬੱਚੀ ਰੋ ਕੇ ਕਹਿੰਦੀ, ਮੈਂ ਹੁਣ ਨੌਕਰੀ ਕਰਾਂ ਕਿ ਛੱਡਾਂ? ਭਾਈ ਸਾਹਿਬ ਜੀ, ਪੜ੍ਹੇ ਲਿਖੇ।